ਪਿੰਡ ਗੋਬਿੰਦਗੜ੍ਹ khokhar ਦਾ ਮੁੰਡਾ ਇੰਦਰਜੀਤ ਸਿੰਘ sheera, ਜਿਹੜਾ ਅੱਜ ਵੀ ਉਂਗਲ ਖੜੀ ਕਰਕੇ ਇਹ ਕਹਿ ਦਿੰਦਾ ਹੈ ਵੀ ਸੋਲਾਂ ਸੌ ਮੀਟਰ ਦੇ ਵਿੱਚ ਜਿਹੜਾ ਮਰਜ਼ੀ ਆ ਜੇ। ਹੂੰ ਹੂੰ
ਆਪਾਂ ਅੱਜ ਵੀ ਕਹਿੰਦੇ ਬਾਈ, ਚੱਲ ਮੈਂ ਜਿਹੜਾ ਕੋਈ ਬੰਦਾ ਕਹਿੰਦਾ ਵੀ ਟੀਕੇ ਲਾਉਂਦਾ, ਆਪਾਂ ਬਈ ਟੀਕੇ ਲਵਾ- ਲਾ ਲੈਣਾ ਤਾਂ ਬਰੋਬਰ ਭੱਜ ਲੈਣਾ ਬਾਈ ਆਪਾਂ ਨੇ।
ਹੂੰ ਉਂਗਲੀ ਫੇਰ ਵੀ ਖੜੀ ਹੈ।
ਹਾਂ ਬਾਈ, ਅੱਜ ਤੱਕ ਆਪਾਂ ਨੂੰ ਕੋਈ ਨਸ਼ਾ ਨਹੀਂ, ਮੀਟ ਆਂਡੇ ਦਾ ਨਸ਼ਾ ਵੀ ਨਹੀਂ ਹੈਗਾ ਬਾਈ ਅੱਜ ਤੱਕ।
ਠੀਕ ਹੈ। ਸੀਰੇ ਵੀਰੇ, ਆ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਇੱਕ ਨਾ ਫਿਲਮ ਰਿਲੀਜ਼ ਹੋਈ ਹੈ ਲਾਲ ਸਿੰਘ ਚੱਡਾ, ਮੈਂ ਦੇਖੀ ਹੈ।
ਅੱਛਾ ਬਾਈ।
ਉਹਦੇ ਵਿੱਚ ਨਾ ਉਹ ਬੰਦਾ ਚਾਰ ਸਾਲ ਲਗਾਤਾਰ ਭੱਜਦਾ। ਇੱਕ ਪਾਸੇ ਮੈਂ ਤੈਨੂੰ ਦੇਖਦਾ ਦੋ ਹਜ਼ਾਰ ਨੌ ਤੋਂ ਲੈ ਕੇ ਬਾਈ ਚੱਲ ਰਿਹਾ ਬਾਈ, ਤੂੰ ਤੇਰਾਂ ਸਾਲ ਭੱਜਿਆ ਤੇ ਕੀ ਮੰਨਦਾ ਇਹਨੂੰ, ਕਿੰਨਾ ਕੁ ਅੰਤਰ ਮੰਨਦਾ ਇਹ ਗੱਲ 'ਚ?
ਬਾਈ ਮੁਸ਼ਕਲਾਂ ਤਾਂ ਬਈ ਬਹੁਤ ਆਈਆਂ ਪਿੰਡ ਦਿਆਂ ਨੇ, ਪਰ ਪਿੰਡ ਦੇ ਵਿੱਚ ਮੁੰਡੇ ਹੈਗੇ ਵੀ ਵਧੀਆ ਸੀ ਜਿਹੜੇ ਆਪਣਾ ਸਹਿਯੋਗ ਦਿੰਦੇ ਸੀ।
ਹੂੰ ਹੂੰ
ਬਾਕੀ ਬਾਈ ਕਹਿ ਦਿੰਦੇ ਸੀ ਵੀ ਚ- ਚੱਕ ਕੇ ਕਿਤੇ ਰੋਜ਼ ਵਗ ਜਾਂਦਾ, ਬਣਦਾ ਨਹੀਂ, ਕਰਦਾ ਨਹੀਂ ਕੁਛ ਬਾਈ।
ਹੂੰ
ਆਪਾਂ ਨੇ ਬਾਈ ਕਿਸੇ ਦੀ ਉਹ ਨਹੀਂ ਕਰੀ ਹੈਗੀ, ਮਾਲਕ ਦੀ ਕਿਰਪਾ ਨਾਲ ਆਪਾਂ ਬਈ ਮਿਹਨਤ ਕਰਦੇ ਰਹੇ, ਜਿੱਥੇ ਜਾਂਦੇ ਬਾਈ ਆਪਾਂ ਜਿੱਤ ਕੇ ਆਉਂਦੇ ਸੀ ਬਾਈ।
ਹੂੰ
ਅਤੇ ਆਪਾਂ ਤੁਹਾਡੇ ਸਾਹਮਣੇ ਪਿਆ ਟਰਾਫੀਆਂ ਬਾਈ ਲਿਆਉਂਦੇ ਬਾਈ, ਵਧੀਆ ਰਹੇ, ਮੇਰੀ ਮਾਂ ਬਹੁਤ ਖੁਸ਼ ਹੈ।
ਠੀਕ ਹੈ। ਹੂੰ
ਅਤੇ ਵੀ ਕਹਿੰਦਾ ਨੰਬਰ ਪਵਾ ਦੂੰਗਾ, ਅਤੇ ਮੇਰੇ ਨਾਲ ਤਿੰਨ ਮੁੰਡੇ ਸੀ ਬਾਈ, ਉਹਨਾਂ ਦਾ ਨੰਬਰ ਪੈ ਗਿਆ ਸੀ ਬਾਈ।
ਤੇਰਾ ਨਹੀਂ ਪਿਆ।
ਨਾ ਮੇਰੇ ਪੈਸੇ ਨਹੀਂ ਦਿੱਤੇ ਬਾਈ ਗਾ ਵੀ ਅਸੀਂ ਬਾਈ ਸਾਢੇ ਚਾਰ ਲੱਖ ਰੁਪਏ ਬਾਈ।
ਕਿੰਨੇ ਪੈਸੇ ਲਾਤੇ ਸੀ ਬਾਈ? ਸਾਢੇ ਚਾਰ ਲੱਖ ਰੁਪਈਆ ਤੁਸੀਂ ਟੀ ਏ ਦੀ ਭਰਤੀ ਤੇ ਲਾਇਆ।
ਹਾਂ ਬਾਈ।
ਤੇ
ਬਾਈ ਜਨੂੰਨ ਸੀ ਬਾਈ, ਕੋਈ ਬੰਦਾ ਜਦੋਂ ਕਹਿੰਦਾ ਸੀ ਵੀ ਰੇਸ ਵੀ ਤੈਨੂੰ ਕੱਪ ਭਰਤੀ ਕਰਾ ਦੂੰਗਾ, ਤਿੰਨ ਲੱਖ, ਚਾਰ ਲੱਖ, ਪੰਜ ਲੱਖ ਤੱਕ ਵੀ ਦਿੱਤਾ ਬਾਈ ਪੈਸੇ, ਬਾਈ ਤੇਈ ਲੱਖ ਰੁਪਇਆ ਖਰਾਬ ਹੋ ਗਿਆ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਮ, shortcutstudio ਦੇ ਉੱਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਅਕਸਰ ਦੇਖਿਆ ਜਾਂਦਾ ਹੈ ਬੰਦਾ ਮਿਹਨਤ ਤਾਂ ਬਹੁਤ ਕਰਦਾ ਹੈ, ਪਰ ਕਿਤੇ ਨਾ ਕਿਤੇ ਜਾਂ ਤਾਂ ਆਪਾਂ ਕਹਿ ਲਈਏ ਕਿਸਮਤ ਸਾਥ ਨਹੀਂ ਦਿੰਦੀ, ਜਾਂ ਆਪਾਂ ਕਹਿ ਲਈਏ ਇੱਕ ਘਰ ਦੀ ਕੰਡੀਸ਼ਨ ਇਹੋ ਜਿਹੀ ਹੋ ਜਾਂਦੀ ਹੈ ਕਿ ਬੰਦਾ ਅੱਗੇ ਨਹੀਂ ਜਾ ਸਕਦਾ, ਜਾਂ ਫਿਰ ਆਪਾਂ ਕਹਿ ਲਈਏ ਲੋਕਾਂ ਦਾ ਪੈਰ ਖਿੱਚਣਾ। ਦੋਸਤੋ, ਅੱਜ ਅਸੀਂ ਇੱਕ ਤੁਹਾਨੂੰ ਇਹੋ ਜਿਹੇ ਸ਼ਖਸ ਨਾਲ ਮਿਲਵਾਉਣ ਜਾ ਰਹੇ ਹਾਂ ਜਿਹੜਾ ਬੰਦਾ ਦੋ ਹਜ਼ਾਰ ਨੌ ਤੋਂ ਹੁਣ ਤੱਕ ਸਿਰਫ ਦੌੜਦਾ ਹੀ ਆ ਰਿਹਾ ਹੈ, ਜਿਹਦੀ ਮਿਹਨਤ ਨੂੰ ਸਲਾਮ ਹੈ। ਸਾਡੇ ਨਾਲ ਹੈ ਪਿੰਡ ਗੋਬਿੰਦਗੜ੍ਹ khokhar ਦਾ ਮੁੰਡਾ ਇੰਦਰਜੀਤ ਸਿੰਘ sheera, ਜਿਹੜਾ ਅੱਜ ਵੀ ਉਂਗਲ ਖੜੀ ਕਰਕੇ ਇਹ ਕਹਿ ਦਿੰਦਾ ਹੈ ਵੀ ਸੋਲਾਂ ਸੌ ਮੀਟਰ ਦੇ ਵਿੱਚ ਜਿਹੜਾ ਮਰਜ਼ੀ ਆ ਜੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਆਪਦਾ ਵੀ ਧੰਨਵਾਦ ਬਾਈ, ਸਾਡੇ ਘਰੇ ਆਏ ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਬਾਈ, ਗੱਲ ਸ਼ੁਰੂ ਕਰ ਲਈਏ ਦੋ ਹਜ਼ਾਰ ਨੌ ਦੀ।
ਹਾਂ ਬਾਈ,
ਇਹ ਜਿਹੜਾ ਵੀਰੇ ਦੌੜਨ ਦਾ ਸਬੱਬ ਹੈ, ਇਹ ਕਿਵੇਂ ਬਣਿਆ?
ਇਹ ਦੋ ਹਜ਼ਾਰ ਨੌ ਦੇ ਵਿੱਚ ਬਾਈ ਆਪਣੇ ਪਿੰਡ ਦਾ ਮੁੰਡਾ ਕਰਕੇ ਉਰੇ ਆਪਣੇ, ਉਹ ਆਰਮੀ 'ਚ ਭਰਤੀ ਹੋ ਗਿਆ ਅਤੇ ਮੈਂ ਉਹਦੇ ਨਾਲ ਜਾਂਦਾ ਹੁੰਦਾ ਸੀ ਗਰਾਊਂਡ ਅਤੇ ਇਕੱਠੀ ਤਿਆਰੀ ਲਾਉਂਦੇ ਸੀ।
ਹੂੰ ਠੀਕ ਹੈ,
ਉਹ ਮੈਨੂੰ ਪਹਿਲੀ ਭਰਤੀ 'ਤੇ ਲੈ ਗਿਆ ਦੋ ਹਜ਼ਾਰ ਨੌ ਦੇ ਵਿੱਚ ਸੰਗਰੂਰ।
ਠੀਕ ਹੈ ਜੀ।
ਮੈਂ ਬਸ ਉਰੇ ਥੋੜ੍ਹੀ ਥੋੜ੍ਹੀ ਤਿਆਰੀ ਲਾਇਆ ਕਰਦਾ ਸੀ।
ਹੂੰ
ਉੱਥੇ ਦੋ ਹਜ਼ਾਰ ਨੌ ਦੇ ਵਿੱਚ ਅਸੀਂ ਸੰਗਰੂਰ ਭਰਤੀ 'ਤੇ ਚਲੇ ਗਏ ਅਤੇ ਉੱਥੇ ਮੈਂ ਐਕਸੀਡੈਂਟ ਗਰੁੱਪ ਮਾਰਿਆ ਬਾਈ ਪਹਿਲੀ ਭਰਤੀ 'ਤੇ।
ਹੂੰ ਕਿਆ ਬਾਤ ਹੈ।
ਉੱਥੇ ਮੈਨੂੰ ਕੱਦ 'ਚੋਂ ਕੱਢਤਾ ਤੀ ਬਾਈ।
ਠੀਕ ਹੈ।
ਅਤੇ ਅੱਗੇ ਬਸ ਬਾਈ ਤਿਆਰੀ ਚੱਲਦੀ ਗਈ ਚੱਲਦੀ ਗਈ, ਬਸ ਹੁਣ ਤੱਕ ਮਿਹਨਤ ਬਾਈ ਕਰਦੇ ਆਏ।
ਜਿਹੜੀ ਵੀਰੇ ਤੁਸੀਂ ਹੁਣ ਗੱਲ ਕਹਿ ਦਿੰਦੇ ਹੋ ਵੀ ਬਾਈ ਸੋਲਾਂ ਸੌ ਮੀਟਰ ਦੌੜ ਦੇ ਵਿੱਚ ਉਂਗਲੀ ਖੜੀ ਕਰਦੇ ਆ ਵੀ ਜਿਹੜਾ ਮਰਜ਼ੀ ਆ ਜੇ, ਉਹ sheera ਅੱਜ ਵੀ ਬਰਕਰਾਰ ਹੈ?
ਹਾਂ ਬਾਈ, ਅੱਜ ਵੀ ਬਾਈ ਮਿਹਨਤ ਪੂਰੀ ਆ ਬਾਈ, ਅੱਜ ਬਾਬੇ ਦੀ ਕਿਰਪਾ ਨਾਲ।
ਹਾਂਜੀ,
ਅਤੇ ਮਿਹਨਤ ਬਾਈ ਆਪਾਂ ਦਿਨ ਰਾਤ ਕਰ ਦਿਆਂਗੇ।
ਠੀਕ ਹੈ।
ਕੋਈ ਕਿਤੇ ਕੋਈ ਆਪਾਂ ਰਿਸ਼ਤੇਦਾਰੀ ਜਾਏ ਤਾਂ ਵੀ ਰਿਸ਼ਤੇਦਾਰੀ 'ਚੋਂ ਆ ਕੇ ਅੱਠ ਵਜੇ ਆਈਏ, ਨੌ ਵਜੇ ਆਈਏ, ਆਪਾਂ ਵਰਕ ਕਰਕੇ ਆਉਣਾ ਗਰਾਊਂਡ ਦੇ ਵਿੱਚ ਬਾਈ।
ਵੀ ਗਰਾਊਂਡ ਦੇ ਵਿੱਚ ਕਿਰਾਂ ਦਰਸ਼ਨ ਦੇਣੀ ਦੇਣੇ।
ਹਾਂ ਬਾਈ, ਜਾਣਾ ਹੀ ਜਾਣਾ ਬਾਈ ਆਪਾਂ ਨੇ।
ਠੀਕ ਹੈ।
ਹਾਂਜੀ।
ਤੇ ਸੀਰੇ ਵੀਰੇ, ਗੱਲ ਕਰ ਲਈਏ ਤੁਹਾਡੀ ਨਿੱਜੀ ਜ਼ਿੰਦਗੀ ਦੀ, ਹੁਣ ਤੱਕ ਦਾ ਸਫ਼ਰ ਕਿੱਦਾਂ ਚੱਲ ਰਿਹਾ ਹੈ ਤੇ ਕਿਵੇਂ ਹੈ?
ਹੁਣ ਤੱਕ ਦਾ ਸਫ਼ਰ ਬਾਈ ਵਧੀਆ ਬਸ। ਅਤੇ ਪਹਿਲਾਂ ਦੋ ਹਜ਼ਾਰ ਸਤਾਰਾਂ ਵਿੱਚ ਡੈਡੀ ਦੀ ਡੈਥ ਹੋ ਗਈ ਸੀ ਬਾਈ।
ਅੱਛਾ ਜੀ,
ਅਤੇ ਬਾਕੀ ਘਰੇ ਮੇਰੀ ਮੰਮੀ ਅਤੇ ਤਿੰਨ ਸਿਸਟਰ ਨੇ ਬਾਈ ਜੀ।
ਅੱਛਾ ਜੀ।
ਤਿੰਨ ਅਤੇ ਸਿਸਟਰਾਂ ਦੀ ਮੈਰਿਜ ਕਰੀ ਅਤੇ ਆਪਣੇ ਲਈ ਚਾਰ ਕਿੱਲੇ ਪੈਲੀ ਸੀ, ਉਹ ਦੋ ਕਿੱਲੇ ਗਹਿਣੇ ਹੋ ਗਏ ਇਹਦੇ ਵਿੱਚੋਂ।
ਹੂੰ ਹੂੰ
ਕੁਛ ਸਿਸਟਰਾਂ ਦੀ ਮੈਰਿਜ ਕਰੀ ਅਤੇ ਕੁਛ ਬਾਈ ਭਰਤੀਆਂ ਭੁਰਤੀਆਂ 'ਚ ਫਸ ਗਏ ਪੈਸੇ।
ਬਈ ਗੱਲ ਕਰ ਲਈਏ ਵੀਰੇ, ਤੁਸੀਂ ਕਿਹਾ ਵੀ ਤੁਹਾਡੀ ਜਿਹੜੀ ਦੋ ਕਿੱਲੇ ਪੈਲੀ ਗਹਿਣੇ ਹੋ ਗਈ, ਉਹਦਾ ਕੀ ਕਾਰਨ ਸੀ?
ਹਾਂ ਬਾਈ। ਕੁਛ ਬਾਈ ਸਿਸਟਰਾਂ ਦਾ ਵਿਆਹ ਕਰਿਆ, ਕੁਛ ਬਾਈ ਆਪਣੇ ਆਹ ਭਰਤੀ ਭੁਰਤੀ ਦੇ ਪੈਸੇ ਫਸ ਗਏ ਬਾਈ ਏਜੰਟਾਂ 'ਚ ਬਾਈ।
ਇਹ 'ਚ ਵੀਰੇ ਆਰਮੀ ਦੇ ਵਿੱਚ ਵੀ ਤੁਸੀਂ ਮਤਲਬ ਇੰਨਾ ਪੈਸਾ ਖਰਾਬ ਕੀਤਾ।
ਬਾਈ ਜਨੂੰਨ ਸੀ ਬਾਈ, ਕੋਈ ਬੰਦਾ ਜਦੋਂ ਕਹਿੰਦਾ ਹੁੰਦਾ ਸੀ ਵੀ ਰੇਸ ਵੀ ਤੈਨੂੰ ਕੱਪ ਭਰਤੀ ਕਰਾ ਦੂੰਗਾ, ਤਿੰਨ ਲੱਖ, ਚਾਰ ਲੱਖ, ਪੰਜ ਲੱਖ ਤੱਕ ਵੀ ਦਿੱਤਾ ਬਾਈ ਪੈਸੇ, ਬਾਈ ਤੇਈ ਲੱਖ ਰੁਪਇਆ ਖਰਾਬ ਹੋ ਗਿਆ ਬਾਈ।
ਬਹੁਤ ਮਾੜੀ ਗੱਲ ਹੋਈ ਵੀਰੇ। ਤੇ ਵੀਰੇ ਹੁਣ ਤੁਸੀਂ ਮਤਲਬ ਹਜੇ ਵੀ ਟਰਾਈ ਕਰ ਰਹੇ ਹੋ ਇਸ?
ਹਾਂ ਬਾਈ ਜੀ, ਟਰਾਈ ਕਰ ਰਹੇ ਆਪਾਂ ਨੇ ਆਰਮੀ 'ਚ ਜਾਣਾ ਬਾਈ।
ਤੇ ਬਾਈ ਜੀ, ਆਪਾਂ ਗੱਲ ਕਰ ਲਈਏ ਤੁਹਾਡੇ ਜਨੂਨ ਦੀ, ਹੁਣ ਤੱਕ ਤੁਸੀਂ ਮਤਲਬ ਕਿੱਥੇ ਕਿੱਥੇ ਤੱਕ ਆਪਦੀ game ਨੂੰ ਲੈ ਚੁੱਕੇ ਹੋ?
ਮੈਂ ਬਾਈ ਹੁਣ ਤੱਕ ਆਪਣੇ ਪੇਂਡੂ ਪੱਧਰ 'ਤੇ ਵੀ ਖੇਡਿਆ ਬਾਈ, ਆਪਣੇ ਨੈਸ਼ਨਲ, ਸਟੇਟ ਅਤੇ ਸੰਗਰੂਰ ਆਪਣਾ ਅਤੇ ਆਪਣੇ ਆਪਣੇ ਇੱਥੇ ਮਸਤੂਆਣਾ ਸਾਹਿਬ ਅਤੇ ਬ ਬਗਾਰੀ ਬਾਈ ਦਿੱਲੀ 'ਚ, ਉਜੈਨ, ਮਥੁਰਾ ਬਾਈ ਹੁਣ ਖੇਡ ਗਿਆ।
ਹੂੰ ਹੂੰ ਅੱਛਾ ਜੀ।
ਹਾਂ ਬਾਈ, ਦਸ ਕਿਲੋਮੀਟਰ 'ਚ ਗੋਲਡ ਮੈਡਲ ਲਿਆ ਸੀ।
ਤੇ ਬਾਈ ਕੋਈ ਫਾਇਦਾ ਹੋਇਆ?
ਫਾਇਦਾ ਬਾਈ ਇਹਦਾ ਕੋਈ ਨਾ, ਸਰਟੀਫਿਕੇਟ ਤੁਹਾਡੇ ਸਾਹਮਣੇ ਪਏ ਨੇ ਬਾਈ। ਬਾਈ ਆਹ ਦਿੱਲੀ ਖੇਡ ਕੇ ਆਏ ਸੀ, ਆਹ ਆਪਣੇ lehragaga, ਆਹ ਬਾਈ ਆਪਣੇ ਉਜਾਣੇ ਅਤੇ ਆਹ ਬਾਈ ਆਪਣੇ ਮਥੁਰਾ, ਆਹ ਬਾਈ ਆਪਣੇ ਮਥੁਰਾ ਨੇ ਅਤੇ ਆਹ ਆਪਣੇ ਉਜੈਨ 'ਚ ਨੇ ਬਾਈ, ਆਹ ਆਪਣੇ ਦਿੱਲੀ ਹੈ ਬਾਈ, ਫਿਰ ਆਹ ਫਿਰ ਬਾਈ ਆਪਣੇ ਉੱਥੇ ਉਜੈਨ 'ਚ ਹੈ, ਆਹ ਮਥੁਰਾ ਦਾ ਬਾਈ ਅਤੇ ਬਾਈ ਆਹ ਆਪਣੇ ਇੱਥੇ ਦਾ ਦਿੱਲੀ ਦਾ ਬਾਈ ਅਤੇ ਆਹ ਆਰਸੀਆਂ ਨੇ ਭਰਤੀ ਨੇ ਬਾਈ, ਆਹ ਟੀ ਏ ਦੇ ਟੋਕਨ ਨੰਬਰ ਨੇ ਬਾਈ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਹੂੰ। ਅੱਛਾ ਜੀ। ਬਾਈ ਜਿਹੜੇ ਜਿਹੜੀਆਂ ਆਹ ਆਰ ਸੀਆਂ ਮੈਂ ਆਰਮੀ ਦੀਆਂ ਦੇਖ ਰਿਹਾ, ਇਹ ਘੱਟੋ ਘੱਟ ਦਸ ਬਾਰਾਂ ਚੀਜ਼ਾਂ ਪਈਆਂ ਨੇ ਮੇਰੇ ਸਾਹਮਣੇ।
ਬਾਈ
ਤੇ ਵੀਰੇ ਇਹ ਫਿਰ ਐਵੇਂ ਕਿਵੇਂ ਪਈਆਂ ਨੇ ਤੁਹਾਡੇ ਕੋਲੇ, ਤੁਸੀਂ ਇੰਨਾ ਕਿਵੇਂ ਸਾਂਭ ਲਿਆ ਡਾਟਾ ਇਹ?
ਬਾਈ ਸਾਹਮਣੇ ਮਜਬੂਰੀ ਸੀ ਬਾਈ, ਸਾਂਭਣਾ ਪੈ ਗਿਆ ਅਤੇ ਕੁਛ ਨਹੀਂ ਬਣਿਆ ਬਾਈ, ਏਜੰਟਾਂ ਜੁੰਟਾਂ 'ਚ ਫਸ ਗਏ ਬਸ ਪੈਸੇ ਬਾਈ ਐਵੇਂ।
ਅੱਛਾ, ਐਡਾ ਤਕੜਾ ਫਰਾਡ ਹੋਇਆ ਬਾਈ ਤੇਰੇ ਨਾਲ ਹੈ।
ਬਾਈ ਬਹੁਤ ਧੱਕਾ ਹੋਇਆ ਮੇਰੇ ਨਾਲ।
ਬਾਈ ਇਹਦੇ ਪਿੱਛੇ ਤੁਸੀਂ ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ ਇਹ ਗੱਲਾਂ ਨੂੰ?
ਸਰਕਾਰਾਂ ਨੂੰ ਬਾਈ ਮਿਹਨਤ ਦਾ ਨਹੀਂ ਮੁੱਲ ਪੈ ਰਿਹਾ ਬਾਈ, ਆਪਾਂ ਮਿਹਨਤ ਵਾਲੇ ਬੰਦੇ ਦੀ ਕੋਈ ਕਦਰ ਨਹੀਂ ਹੈਗੀ ਬਾਈ ਉਰੇ।
ਅੱਛਾ।
ਸਰਕਾਰਾਂ ਨੂੰ ਤਾਂ ਇਹ ਅਪੀਲ ਹੈ ਬਈ ਮਿਹਨਤ ਵਾਲੇ ਬੰਦੇ ਦੀ ਸੁਣੀ ਜਾਵੇ ਬਾਈ।
ਸੀਰੇ ਵੀਰੇ, ਕਿਤੇ ਦੇਖ ਰਿਹਾ ਮੈਂ ਨੈਸ਼ਨਲ ਚੈਂਪੀਅਨਸ਼ਿਪ, ਕਿਤੇ ਮੈਂ ਦੇਖ ਰਿਹਾ ਸਟੇਟ, ਕਿਤੇ ਮੈਂ ਟੀ ਏ ਦੀਆਂ ਆਰਮੀ ਦੀਆਂ ਭਰਤੀਆਂ ਜਿਹੜੀਆਂ ਤੁਸੀਂ ਕਲੀਅਰ ਕੀਤੀਆਂ ਨੇ ਉਹ ਦੇਖ ਰਿਹਾ, ਕਿਤੇ ਤੁਹਾਡੀਆਂ ਪੁਰਾਣੀਆਂ ਦੇਖ ਰਿਹਾ ਮੈਂ ਚਿੱਟਾਂ ਬਣੀਆਂ ਹੋਈਆਂ ਜਿਹੜੀਆਂ ਆਰਮੀ ਦੇ ਵਿੱਚ ਹੈ ਨਾ ਤੁਸੀਂ ਖੇਡ ਕੇ ਭੱਜ ਕੇ ਆਏ ਹੋ।
ਹਾਂ ਬਾਈ।
ਤੇ ਵੀਰੇ ਫਿਰ ਹੁਣ ਇਹਨਾਂ ਦਾ ਕੀ ਕਹਿ ਸਕਦੇ ਆਪਾਂ ਇਹਨਾਂ ਨੂੰ
ਬਾਈ ਇਹ ਤਾਂ ਮੇਰੇ ਲਈ ਹੁਣ ਰੱਦੀ ਨੇ ਬਾਈ, ਕੁਛ ਵੀ ਨਹੀਂ ਇਹਦਾ ਹੁਣ ਕੋਈ ਲੋਨ ਲੂਨ ਵੀ ਨਹੀਂ ਮਿਲ ਸਕਦਾ ਇਹ ਤਾਂ ਰੱਦੀ ਆ।
ਵੀ ਬੰਦਾ ਲੋਨ ਲੈ ਕੇ ਅੱਗੇ ਆਪਦੀ ਕਬੀਲਦਾਰੀ ਸੈੱਟ ਕਰ ਲੇ?
ਹਾਂ ਬਾਈ। ਹਾਂ ਤਾਂ ਬਾਈ ਰੱਦੀ ਨੇ ਮੇਰੇ ਵਾਸਤੇ ਤਾਂ ਹੁਣ।
ਸੀਰੇ ਵੀਰੇ, ਦੇਖ ਰਿਹਾ ਨਾ ਤੁਹਾਡੀ ਇਹ ਮਿਹਨਤ ਜਿਹੜੀ ਇੱਕ ਸਰਟੀਫਿਕੇਟਾਂ ਦੇ ਵਿੱਚ ਬੰਦ ਪਈ ਹੈ।
ਹਾਂ ਬਾਈ।
ਤੇ ਵੀਰੇ ਜੇ ਮੈਂ ਦੇਖ ਜੇ ਮੈਂ ਪੁੱਛਾਂ ਤੁਹਾਨੂੰ, ਜਿਹੜਾ ਤੁਹਾਡਾ ਇਹ ਦੌੜ ਦਾ ਸਫ਼ਰ ਸੀ ਉਹਦੇ ਵਿੱਚ ਕੀ ਕੀ ਮੁਸ਼ਕਲ ਆਈਆਂ?
ਹਾਂ ਬਾਈ। ਮੁਸ਼ਕਲਾਂ ਤਾਂ ਬਈ ਬਹੁਤ ਆਈਆਂ ਪਿੰਡ ਦਿਆਂ ਨੇ, ਪਰ ਪਿੰਡ ਦੇ ਵਿੱਚ ਮੁੰਡੇ ਹੈ ਵੀ ਵਧੀਆ ਸੀ ਜਿਹੜੇ ਆਪਣਾ ਸਹਿਯੋਗ ਦਿੰਦੇ ਸੀ।
ਹੂੰ ਹੂੰ ਹੂੰ
ਬਾਕੀ ਬਾਈ ਕਹਿ ਦਿੰਦੇ ਸੀ ਵੀ ਚ ਚੱਕ ਕੇ ਕਿਤੇ ਰੋਜ਼ ਵਗ ਜਾਂਦਾ, ਬਣਦਾ ਨਹੀਂ, ਕਰਦਾ ਨਹੀਂ ਕੁਛ ਬਾਈ।
ਹੂੰ
ਆਪਾਂ ਨੇ ਬਾਈ ਕਿਸੇ ਦੀ ਉਹ ਨਹੀਂ ਕਰੀ ਹੈਗੀ, ਮਾਲਕ ਦੀ ਕਿਰਪਾ ਨਾਲ ਆਪਾਂ ਬਾਈ ਮਿਹਨਤ ਕਰਦੇ ਰਹੇ, ਜਿੱਥੇ ਜਾਂਦੇ ਬਾਈ ਆਪਾਂ ਜਿੱਤ ਕੇ ਆਉਂਦੇ ਸੀ ਬਾਈ।
ਹੂੰ ਹੂੰ
ਅਤੇ ਆਪਾਂ ਤੁਹਾਡੇ ਸਾਹਮਣੇ ਪਏ ਟਰਾਫੀਆਂ ਬਾਈ ਲਿਆਉਂਦੇ ਬਾਈ, ਵਧੀਆ ਰਹੇ, ਮੇਰੀ ਮਾਂ ਬਹੁਤ ਖੁਸ਼ ਹੈ।
ਠੀਕ ਹੈ। ਹੂੰ। ਸੀਰੇ ਵੀਰੇ, ਆ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਇੱਕ ਨਾ ਫਿਲਮ ਰਿਲੀਜ਼ ਹੋਈ ਹੈ ਲਾਲ ਸਿੰਘ ਚੱਡਾ, ਮੈਂ ਦੇਖੀ ਹੈ।
ਅੱਛਾ ਬਾਈ।
ਉਹਦੇ ਵਿੱਚ ਨਾ ਉਹ ਬੰਦਾ ਚਾਰ ਸਾਲ ਲਗਾਤਾਰ ਭੱਜਦਾ ਇੱਕ ਪਾਸੇ ਮੈਂ ਤੈਨੂੰ ਦੇਖਦਾ, ਦੋ ਹਜ਼ਾਰ ਨੌ ਤੋਂ ਲੈ ਕੇ ਬਾਈ ਚੱਲ ਰਿਹਾ ਬਾਈ, ਤੂੰ ਤੇਰਾਂ ਸਾਲ ਭੱਜਿਆ, ਤੇ ਕੀ ਮੰਨਦਾ ਇਹਨੂੰ, ਕਿੰਨਾ ਕੁ ਅੰਤਰ ਮੰਨਦਾ ਇਹ ਗੱਲ 'ਚ?
ਬਾਈ।
ਹੂੰ ਹੂੰ
ਆਪਾਂ ਅੱਜ ਵੀ ਕਹਿੰਦੇ ਬਾਈ, ਚੱਲ ਮੈਂ ਜਿਹੜਾ ਕੋਈ ਬੰਦਾ ਕਹਿੰਦਾ ਵੀ ਟੀਕੇ ਲਾਉਂਦਾ, ਆਪਾਂ ਬਈ ਟੀਕੇ ਲਵਾ ਲਾ ਲੈਣਾ ਤਾਂ ਬਰੋਬਰ ਭੱਜ ਲੈਣਾ ਬਾਈ ਆਪਣੇ।
ਹੂੰ ਉਂਗਲੀ ਫੇਰ ਵੀ ਖੜੀ ਹੈ।
ਹਾਂ ਬਾਈ, ਅੱਜ ਤੱਕ ਆਪਾਂ ਨੂੰ ਕੋਈ ਨਸ਼ਾ ਨਹੀਂ, ਮੀਟ ਆਂਡੇ ਦਾ ਨਸ਼ਾ ਵੀ ਨਹੀਂ ਹੈਗਾ ਬਾਈ ਅੱਜ ਤੱਕ।
ਠੀਕ ਹੈ।
ਮੈਂ ਬਾਈ ਕਿਤੇ ਵੀ ਹੋਵਾਂ, ਮੈਂ ਰਿਸ਼ਤੇਦਾਰੀ 'ਚ ਰਾਤ ਲਾਉਣੇ ਜਾਣਾ, ਕਿਤੇ ਵੀ ਸਹੁਰੇ ਜਾਂਦਾ ਜਾਂ ਕਿਤੇ ਵੀ ਬਾਈ, ਮੈਂ ਬਾਈ ਮਿਹਨਤ ਕਰਕੇ ਜਾਂਦਾ ਗਾ।
ਹੂੰ
ਚਾਹੇ ਮੈਨੂੰ ਗਰਾਊਂਡ 'ਚ ਦੋ ਵਜੇ ਪ੍ਰੈਕਟਿਸ ਕਰਕੇ ਆਉਣੀ ਪਈ, ਤਿੰਨ ਵਜੇ ਬਾਈ, ਮੈਂ ਪ੍ਰੈਕਟਿਸ ਕਰਕੇ ਫਿਰ ਰਿਸ਼ਤੇਦਾਰੀ ਜਾਂਦਾ, ਜੇ ਮੈਂ ਰਾਤ ਵੀ ਲਾਉਣੀ ਹੈ ਬਾਈ ਕਿਤੇ।
ਹੂੰ ਹੂੰ ਸੀਰੇ ਦੇ ਘਰ ਵਾਲੀ ਸੀਰੇ ਦਾ ਗਰਾਊਂਡ ਦੇ ਰਿਲੇਟਿਵ ਕਿੰਨਾ ਕੁ ਸਾਥ ਦਿੰਦੀ ਹੈ?
ਹਾਂ ਬਾਈ। ਬਾਈ ਬਹੁਤ ਸਾਥ ਆ, ਬਹੁਤ ਜ਼ਿਆਦਾ ਬਾਈ।
ਸਵੇਰੇ ਉੱਠਣਾ, ਜਿਵੇਂ ਤੈਨੇ ਜਾਣਾ ਪ੍ਰੈਕਟਿਸ ਤੇ, ਵੀ ਖੜੇ ਨੇ ਮੋਢੇ ਨਾਲ ਮੋਢਾ ਲਾ ਕੇ?
ਹਾਂ ਬਾਈ। ਹਾਂ ਬਾਈ, ਖੜ੍ਹੇ ਮੇਰੀ ਮਾਂ ਵੀ ਬਾਈ ਅਤੇ ਮੇਰੀ ਵਾਈਫ ਵੀ ਬਾਈ।
ਹੂੰ
ਆਪਾਂ ਨੂੰ ਸਮਾਨ ਜਦੋਂ ਜਾਣਾ, ਆਪਣਾ ਪਹਿਲਾਂ ਬੂਟ, ਸਾਰੀ ਕਿੱਟ ਆਪਣੀ ਤਿਆਰ ਹੁੰਦੀ ਹੈ ਬਾਈ, ਸਵੇਰੇ ਵੀ ਸ਼ਾਮ ਨੂੰ ਬਾਈ।
ਹੂੰ ਤਿਆਰ ਹੁੰਦੀ ਹੈ। ਠੀਕ ਹੈ।
ਕੋਈ ਰੋਕ ਟੋਕ ਨਹੀਂ ਆਪਾਂ ਨੂੰ ਬਾਈ, ਵਧੀਆ ਸਹਿਯੋਗ ਆ।
ਹੂੰ ਸੀਰੇ ਵੀਰੇ, ਜਦੋਂ ਮੈਂ ਤੁਹਾਡੇ ਪਿੰਡ 'ਚ ਐਂਟਰ ਕਰਿਆ, ਮੈਂ ਨਾ ਗਰਾਊਂਡ ਦੇ ਵਿੱਚ ਗਿਆ ਜਦੋਂ, ਤੇ ਉੱਥੇ ਮੈਨੂੰ ਦੋ ਤਿੰਨ ਮੁੰਡੇ ਮਿਲੇ ਹਨਾ, ਤੇ ਮਿਲੇ ਤੇ ਉਹਨਾਂ ਦੀ ਜਿਹੜੀ ਸ਼ਬਦਾਵਲੀ ਸੀ, ਕਹਿੰਦੇ sheera ਟੀਕੇ ਲਾ ਕੇ ਭੱਜਦਾ, sheera ਐਂ ਕਰਦਾ, sheera ਵੇ ਉਹ ਕਰਦਾ, ਤੇ ਇਹਦੇ ਵਿੱਚ ਵੀਰੇ ਕਿੰਨੀ ਕੁ ਸੱਚਾਈ ਹੈ?
ਅੱਛਾ ਬਾਈ। ਅੱਛਾ ਬਾਈ। ਬਾਈ ਜੀ ਸੱਚਾਈ ਤਾਂ ਇਹ ਹੈ ਬਾਈ, ਨੰਬਰ ਇੱਕ ਦਾ ਬਾਈ ਮਿਹਨਤ ਜ਼ਰੂਰੀ ਹੈ। ਕੋਈ ਵੀ ਬੰਦਾ, ਹਰ ਇੱਕ ਬੰਦਾ ਕਹਿੰਦਾ ਬਾਈ ਮੈਡੀਟੇਸ਼ਨ ਕਰਾ ਦੇ, ਕੁਛ ਕਰਾ ਦੇ, ਕੋਈ ਕਹਿੰਦਾ ਸਟੀਰੋਇਡ ਆ।
ਹੂੰ
ਬਾਈ ਆਪਣਾ ਜਿੱਥੇ ਵੀ ਡੋਪ ਹੈ, ਡੋਪ ਟੈਸਟ ਕਰਾ ਦੇ ਜਦੋਂ ਮਰਜ਼ੀ।
ਹੂੰ
ਜੇ ਆਪਣੇ ਇੰਨੇ ਕੁ ਵੀ ਬਾਈ ਅਫੀਮ ਦਾ ਨਸ਼ਾ ਵੀ ਨਿਕਲਿਆ ਬਾਈ, ਆਪਾਂ ਦੇਣਦਾਰ ਹਾਂ ਬਾਈ।
ਹੂੰ ਠੀਕ ਹੈ।
ਬਾਈ ਮਿਹਨਤ ਜ਼ਰੂਰੀ ਹੈ, ਇਕੱਲੇ ਟੀਕੇ ਵੀ ਨਹੀਂ ਭਜਾਉਂਦੇ ਬਾਈ, ਆਪਾਂ ਕਹਿ ਦਈਏ।
ਹੂੰ
ਇਹਦਾ ਯਾਰ ਲੋਕਾਂ ਦੀ ਉਹ ਹੈਗੀ ਦੁਨੀਆਂਦਾਰੀ ਹੈ, ਕੋਈ ਕਹਿੰਦਾ ਟੀਕੇ ਲਾਉਂਦਾ, ਟੀਕੇ ਲਾ ਕੇ ਬਾਈ ਇੱਕ ਸਾਲ ਮਿਹਨਤ, ਦੋ ਸਾਲ ਮਿਹਨਤ ਹੋ ਜੀ ਬਾਈ।
ਹੂੰ ਦੋ ਸਾਲ ਹੋ ਜੂ। ਹੂੰ ਹੂੰ
ਆਪਾਂ ਅੱਜ ਵੀ ਕਹਿੰਦੇ ਬਾਈ, ਚੱਲ ਮੈਂ ਜਿਹੜਾ ਕੋਈ ਬੰਦਾ ਕਹਿੰਦਾ ਵੀ ਟੀਕੇ ਲਾਉਂਦਾ, ਆਪਾਂ ਬਈ ਟੀਕੇ ਲਵਾ ਲਾ ਲੈਣਾ ਤਾਂ ਬਰੋਬਰ ਭੱਜ ਲੈਣਾ ਬਾਈ ਆਪਣੇ।
ਹੂੰ ਉਂਗਲੀ ਫੇਰ ਵੀ ਖੜੀ ਹੈ।
ਹਾਂ ਬਾਈ, ਅੱਜ ਤੱਕ ਆਪਾਂ ਨੂੰ ਕੋਈ ਨਸ਼ਾ ਨਹੀਂ, ਮੀਟ ਆਂਡੇ ਦਾ ਨਸ਼ਾ ਵੀ ਨਹੀਂ ਹੈਗਾ ਬਾਈ ਅੱਜ ਤੱਕ।
ਠੀਕ ਹੈ, ਪੂਰਾ ਆਰਗੈਨਿਕ ਹੈ।
ਹਾਂ ਬਾਈ, ਅੱਜ ਤੱਕ ਜਿੱਥੇ ਮਰਜ਼ੀ ਟੈਸਟ ਕਰ। ਬਾਕੀ ਬਾਈ ਖੁਰਾਕ ਮਾਲਕ ਵਧੀਆ ਬਾਈ ਆਪਾਂ ਨੂੰ।
ਠੀਕ ਹੈ। ਤੇ ਸੀਰੇ ਦਾ ਡਾਈਟ ਪਲਾਨ ਕੀ ਹੈ?
ਬਾਈ ਡਾਇਟ ਪਲਾਨ ਬਾਈ ਆਪਣਾ ਡਾਇਟ ਤਾਂ ਬਸ ਛੋਲੇ।
ਸਵੇਰੇ ਉੱਠਦੇ ਹੋ, ਗਰਾਊਂਡ ਜਾਂਦੇ ਹੋ, ਕੀ ਖਾ ਕੇ ਜਾਂਦੇ ਹੋ, ਦਿਨੇ ਕੀ ਖਾਂਦੇ ਹੋ, ਸਾਰਾ ਇਹ ਦੱਸੋ ਵੀ ਤੁਹਾਡੀ ਡਾਈਟ ਤੋਂ ਕੋਈ ਹੋਰ ਬੰਦਾ ਸਿੱਖੇ।
ਹਾਂ ਬਾਈ। ਡਾਇਟ ਤਾਂ ਬਾਈ ਆਪਣੀ ਸਵੇਰੇ ਸ਼ਾਮ ਨੂੰ ਜਦੋਂ ਆਪਾਂ ਵਰਕ ਕਰਕੇ ਆਉਣਾ, ਸ਼ਾਮ ਨੂੰ ਆ ਕੇ ਸ਼ੇਕ ਪੀ ਲਓ, ਦਲੀਆ ਖਾ ਲਓ।
ਹੂੰ ਹੂੰ
ਸਵੇਰੇ ਸ਼ਾਮ ਨੂੰ ਛੋਲੇ ਭੇ ਲਓ, ਸੋਇਆਬੀਨ, ਬਦਾਮ ਅਤੇ ਆਪਣੇ ਕਿਸ਼ਮਿਸ਼ ਅਤੇ ਇੱਕ ਅੰਜੀਰ ਬਾਈ।
ਹੂੰ ਹੂੰ ਅੱਛਾ।
ਇਹ ਭੇ ਕੇ ਸਵੇਰੇ ਦੁੱਧ ਦੁੱਧ 'ਚ ਰੱਖ ਲਓ, ਸਵੇਰੇ ਪੀਓ ਬਾਈ ਪ੍ਰੈਕਟਿਸ ਤੋਂ ਬਾਅਦ।
ਹੂੰ ਅੱਛਾ।
ਅਤੇ ਬਾਕੀ ਬਾਈ ਡਾਇਟ ਆਪਣੀ ਦੁੱਧ, ਦਹੀਂ ਬਾਈ ਇਹ।
ਹਾਂ, ਠੀਕ ਹੈ, ਮਤਲਬ ਸਾਰੇ ਨੈਚੁਰਲ ਫੂਡ ਹੀ ਨੇ, ਹਨਾ?
ਹਾਂ ਬਾਈ।
sheera ਗਰਾਊਂਡ ਦੇ ਵਿੱਚ ਜਾਂਦਾ ਤੇ ਵੀਰੇ ਉੱਥੇ ਦੇਖਦਾ ਨਾ ਮੁੰਡੇ ਪ੍ਰੈਕਟਿਸ ਕਰਦੇ ਆ, ਉਹਨਾਂ ਨੂੰ ਮੋਟੀਵੇਟ ਵੀ ਕਰਦਾ,
ਹਾਂ ਬਾਈ।
ਤੇ ਕੀ ਦੇਖਦੇ ਹੋ?
ਬਾਈ ਆਪਾਂ ਤਾਂ ਹੀ ਕਹਿਣਾ ਵੀ ਮਿਹਨਤ ਆਪ, ਜਿੰਨੀ ਮਿਹਨਤ ਆਪਦੇ ਆਪ ਹੋ ਜੂ ਬਾਈ।
ਹੂੰ
ਕਈ ਬੰਦੇ ਬਾਈ ਮੁੰਡਿਆਂ ਨੂੰ ਜਲੀਲ ਕਰੀ ਜਾਂਦੇ ਹੁੰਦੇ ਨੇ ਵੀ ਅਸੀਂ ਇਹਨੂੰ ਪ੍ਰੈਕਟਿਸ ਕਰਾ ਦਾਂਗੇ ਬਾਈ।
ਹੂੰ
ਆ ਆਪ ਬੰਦਾ ਆਪ ਕਰਦਾ, ਜੇ ਤਾਂ ਬੰਦਾ ਹੁਣ ਨਾਲ ਕਰਾਵੇ ਬਾਈ ਫਿਰ ਤਾਂ ਹੁੰਦਾ।
ਹੂੰ
ਜਿਹਨੇ ਕਿਤੇ ਗਰਾਊਂਡ ਦਾ ਮੂੰਹ ਵੀ ਨਹੀਂ ਦੇਖਿਆ ਹੁੰਦਾ, ਉਹ ਵੀ ਬਾਈ ਆਲਾ ਕਹਿੰਦਾ ਮੈਂ ਕੋਚ ਆਂਗਾ ਫਲਾਣਾ ਧਮਕਾ। ਕੋਚ ਦੇ ਕਰਨ ਵਾਸਤੇ ਬਹੁਤ ਕੁਛ ਕਰਨਾ ਪੈਂਦਾ ਬਾਈ।
ਹੂੰ।
ਅਤੇ ਬਾਕੀ ਬਾਈ ਕਿਸੇ ਕੋਈ ਗਰੀਬ ਘਰ ਦਾ ਹੁੰਦਾ, ਕਿਸੇ ਤੋਂ ਹਜ਼ਾਰ ਲੈ ਕੇ ਤਾਂ ਦੋ ਹਜ਼ਾਰ ਬਾਈ।
ਪੈਸੇ ਲੈ ਲੈਂਦੇ ਆ।
ਹਾਂ, ਪੈਸੇ ਲੈ ਕੇ ਬਾਈ ਬੰਦਾ ਮਿਹਨਤ ਬਾਈ ਆਪੇ ਕਰਦਾ, ਕੋਚ ਕੌਣ ਕਰਾਉਣ ਦਿੰਦਾ ਬਾਈ?
ਬਿਲਕੁਲ ਬਿਲਕੁਲ ਬਿਲਕੁਲ।
ਕੋਚ ਤਾਂ ਸੀਟੀ ਮਾਰ ਦਿੰਦਾ, ਕਰੋ ਉਹਦਾ ਕਰਨਾ ਪੈਂਦਾ ਬਾਈ ਪੈਸੇ ਦੇਣ।
ਕਰਨਾ ਤਾਂ ਪੈਂਦਾ ਹੀ ਹੈ, ਬਿਲਕੁਲ।
ਜੇ ਤਾਂ ਬੰਦਾ ਆਪ ਨਾਲ ਪ੍ਰੈਕਟਿਸ ਕਰਾਵੇ ਬਾਈ।
ਹੂੰ।
ਮੈਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ, ਜਿੰਨੀ ਮਿਹਨਤ ਹੁੰਦੀ ਹੈ ਵੀ ਆਪ ਕਰੋ ਬਾਈ।
ਵੀ
ਵੀ ਉਹੀ ਡਾਇਟ 'ਤੇ ਆਪਦਾ ਖਰਚਾ ਕਰ ਲਓ, ਹਜ਼ਾਰ ਦੋ ਹਜ਼ਾਰ ਰੁਪਇਆ ਜਿਹੜਾ ਹੁੰਦਾ ਬਾਈ।
ਮਿਹਨਤ ਆਪ ਕਰੋ। ਹੂੰ, ਠੀਕ ਹੈ।
ਸਾਰਿਆਂ ਨੂੰ ਇਹੀ ਹੋਇਆ ਬਾਈ, ਮਿਹਨਤ ਕਰੋ। ਇਹ ਜ਼ਿੰਦਗੀ 'ਚ ਬਾਈ ਸੰਘਰਸ਼ ਜ਼ਰੂਰੀ ਹੈ ਬਾਈ ਕਰਨਾ।
ਹੂੰ, ਸੰਘਰਸ਼ ਕਰਦੇ ਰਹਿਣਾ ਚਾਹੀਦਾ ਹੈ, ਤਾਂ ਹੀ ਜ਼ਿੰਦਗੀ ਜਿੰਦਾਬਾਦ ਹੈ।
ਹਾਂ ਹਾਂ ਬਾਈ ਇਹ ਹਾਂ ਬਾਈ। ਅਤੇ ਬਾਕੀ ਤੁਹਾਡੇ ਸਾਹਮਣੇ ਪਏ ਨੇ ਬਾਈ ਪ੍ਰੂਫ ਆਪਣੇ।
ਹੂੰ, ਇਹ ਤਾਂ ਅਸੀਂ ਦੇਖ ਹੀ ਰਹੇ ਹਾਂ ਵੀਰੇ ਵੀ ਇੰਨੇ ਕੁ ਸਰਟੀਫਿਕੇਟ ਨੇ ਵੀ ਜੇ ਮੈਂ ਪੜ੍ਹਨ ਲੱਗ ਜਾਂ ਤਾਂ ਮੈਨੂੰ ਐਂ ਲੱਗਦਾ ਘੰਟੇ ਦੋ ਘੰਟੇ ਲੱਗ ਜਾਣਗੇ।
ਹਾਂ ਬਾਈ,
ਇੰਨੇ ਕੁ ਉਰੇ ਮੈਡਲ ਪਏ ਨੇ, ਜੇ ਗਿਣਨ ਲੱਗ ਜਾਈਏ ਤਾਂ ਘੱਟੋ ਘੱਟ ਐਂ ਨਹੀਂ ਪਤਾ ਪੰਜ ਹਜ਼ਾਰ ਹੋਵੇ। ਆਹ ਥੱਬਿਆਂ ਦੇ ਥੱਬੇ ਪਏ ਨੇ, ਪਰ ਮਿਲਿਆ ਕੁਛ ਨਹੀਂ, ਕੱਖ ਨਹੀਂ ਖੱਟਿਆ।
ਕੁਛ ਨਹੀਂ ਮਿਲਿਆ ਨਾ ਬਾਈ। ਬਾਈ ਆਪਣੇ ਆ ਪਹਿਲਾਂ ਭਰਤੀਆਂ ਵੇਲੇ ਆਪਣੇ ਪਿੰਡਾਂ ਵਿੱਚੋਂ ਪੇਂਡੂ ਟੂਰਨਾਮੈਂਟ ਕਰਵਾ ਦਿੰਦੇ ਸੀ, ਉਹ ਸਾਰੇ ਪੈਸੇ ਤੱਕ ਸੀਮਤ ਸੀ ਬਾਈ।
ਹੂੰ। ਅੱਛਾ।
ਹਾਂ ਬਈ, ਇਹਨਾਂ ਨੂੰ ਐ ਨਹੀਂ ਪਤਾ ਵੀ ਕਿਵੇਂ ਪੈਸਾ ਬਣ ਜੇ, ਵੀ ਆਪਾਂ ਨੂੰ ਕਿਸੇ ਦੀ game ਵਾਲੇ ਬੰਦੇ ਨੂੰ ਜੋੜਨ ਦੀ ਕੋਈ ਉਹ ਨਹੀਂ ਸੀ, ਵੀ ਆਪਾਂ ਪੈਸੇ ਤੱਕ ਮਤਲਬ ਸੀ ਬਾਈ।
ਹੂੰ। ਹੂੰ ਹੂੰ।
ਮੈਂ ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ ਵੀ ਕੋਈ ਵੀ ਕਿਸੇ ਤੋਂ ਵੀ ਆਪਾਂ ਐਂਟਰੀਆਂ ਇਕੱਠੀਆਂ ਕਰਕੇ ਉਹਨਾਂ ਨੂੰ ਉਹਨਾਂ ਦੇ ਨਾਲ ਖਪਾਈ ਹੋ ਕੇ ਬਾਈ, ਬਈ ਇਹਦੇ ਨਾਲ ਬਾਈ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਕੰਮਾਂ ਤੋਂ ਦੂਰ ਰਹੋ ਅਤੇ ਬਈ ਆਪਦੇ ਹੱਕ ਦੀ ਕਮਾਈ ਕਰੋ ਬਾਈ।
ਬਿਲਕੁਲ। ਹੂੰ। ਬਿਲਕੁਲ ਵੀਰੇ, ਬਿਲਕੁਲ। ਸੀਰੇ ਵੀਰੇ, ਗੱਲ ਕਰ ਰਹੀ ਹੈ ਤੁਹਾਡੀ ਸਟੱਡੀ ਦੀ, ਤੇ ਵੀਰੇ ਕਿੱਥੋਂ ਸ਼ੁਰੂ ਹੋਈ ਤੇ ਹੁਣ ਤੁਸੀਂ ਕਿ- ਕਿੰਨਾ ਕੁ ਪੜ੍ਹ ਚੁੱਕੇ ਹੋ?
ਅੱਛਾ ਬਾਈ। ਮੈਂ ਬਾਈ ਆਪਣੇ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਆਪਣੇ ਸਰਕਾਰੀ ਸੀਨੀਅਰ ਪ੍ਰਾਇਮਰੀ ਸਕੂਲ 'ਚ ਕੀਤੀ ਹੈ ਬਾਈ।
ਹੂੰ।
ਉਦੋਂ ਬਾਈ ਪਲੱਸ ਟੂ ਆਪਣੇ khokhar ਖੁਰਦ, ਗੋਬਿੰਦਗੜ੍ਹ khokhar ਸਟੇਸ਼ਨ 'ਤੇ ਸਕੂਲ ਹੈ ਆਪਣੀ, ਪਲੱਸ ਟੂ ਪਾਸ ਆ ਬਾਈ ਆਪਣੀ।
ਅੱਛਾ ਵੀਰੇ, ਪਲੱਸ ਟੂ ਪਾਸ ਕਰ ਤੇ ਵੀਰੇ ਪੜ੍ਹਾਈ ਦੇ ਨਾਲ ਨਾਲ ਦੌੜ ਚੱਲਦੀ ਰਹੀ ਫਿਰ?
ਹਾਂ ਬਾਈ, ਘਰ ਦੇ ਵੀ ਕੰਮ ਕਰਦੇ ਰਹੇ, ਖੇਤੀਬਾੜੀ ਬਸ ਬਾਈ, ਨਾਲ ਤਿਆਰੀ ਵੀ ਕਰਦੇ ਰਹੇ ਬਾਈ।
ਹੂੰ। ਜਿਹੜਾ ਵੀਰੇ ਤੁਹਾਡਾ ਦੌੜ ਵਾਲਾ ਸਫ਼ਰ ਸੀ, ਫਿਰ ਤੁਹਾਨੂੰ ਉੱਥੇ ਕਿਸੇ ਨੇ ਗਾਈਡ ਕੀਤਾ ਹੋਵੇ ਜਾਂ ਕਿਸੇ ਨੇ ਤੁਹਾਨੂੰ ਉਹਦੇ ਬਾਰੇ ਦੱਸਿਆ ਹੋਵੇ?
ਬਾਈ ਨਾ ਬਾਈ ਜੀ, ਬਸ ਮੈਂ ਆਪੇ ਜਾਂਦਾ ਸੀ ਇਕੱਲਾ।
ਹੂੰ।
ਅਤੇ ਫਿਰ ਮੈਂ ਦੋ ਸਾਲ ਬਾਈ ਮੋਨੂ ਲਵੇ ਲਾਏ ਨੇ ਬਾਈ ਲਹਿਰੇ।
ਅੱਛਾ।
ਹਾਂ ਬਾਈ, ਉੱਥੇ ਤਿਆਰੀ ਕਰਾਉਂਦਾ ਰਿਹਾ ਬਾਈ ਵਧੀਆ।
ਹੂੰ।
ਅਤੇ ਪਹਿਲਾਂ ਮੈਂ ਉਰੇ ਪਿੰਡੇ ਕਰਦਾ ਸੀ, ਬਾਕੀ ਫਿਰ ਮੈਂ ਹੁਣ ਪਿੰਡੇ ਕਰਨਾ ਆਪੇ ਤਿਆਰੀ ਬਾਈ।
ਹੂੰ। ਠੀਕ ਹੈ। ਅੱਗੇ ਵੀਰੇ ਫਿਰ ਤੁਸੀਂ ਕ- ਅਹ ਕਿਹੜੀ- ਅੱਗੇ ਨੈਸ਼ਨਲ ਤਾਂ ਤੁਸੀਂ ਖੇਡ ਚੁੱਕੇ ਹੋ ਨਾ, ਹੁਣ ਅੱਗੇ ਕਿੱਥੇ ਖੇਡਣ ਜਾਣਾ ਬਾਈ ਤੁਸੀਂ?
ਹਾਂ ਬਾਈ, ਮੈਂ ਇੰਟਰਨੈਸ਼ਨਲ ਜਾਣਾ ਬਾਈ ਨੇਪਾਲ ਖੇਡਣ ਹੁਣ।
ਕਿ ਉਹ ਅੱਛਾ, ਆਉਣ ਵਾਲੇ ਸਮੇਂ 'ਚ ਜਾਣਾ ਹੈ।
ਹਾਂ, ਆਉਣ ਵਾਲੇ ਸਮੇਂ 'ਚ ਬਾਈ ਹਲੇ।
ਸੀਰੇ ਵੀਰੇ, ਕੋਈ ਯਾਦ ਜਿੱਥੇ ਤੁਸੀਂ ਐਕਸੀਲੈਂਟ ਰੇਸ ਮਾਰੀ ਹੋਵੇ ਤੇ ਉਹ ਯਾਦ ਹੈ ਜਿਹੜੀ ਤੁਹਾਡੇ ਦਿਲ ਦੇ ਵਿੱਚ ਅੱਜ ਵੀ ਹੈ?
ਹਾਂ ਬਾਈ, ਆਪਣੇ ਇੱਕ ਸੌ ਬਵੰਜਾ ਟੀ ਦੀ ਭਰਤੀ ਲੁਧਿਆਣੇ ਸਿੱਖ ਸੈਂਟਰ ਦੀ ਬਾਈ।
ਅੱਛਾ ਜੀ। ਹਾਂਜੀ।
ਉੱਥੇ ਆਪਣਾ ਜਿਹੜਾ ਉਹ ਕਰਨਲ ਹੁੰਦਾ ਗਾ, ਉਹਨੇ ਕਹਿਤਾ ਸੀ ਵੀ ਇੱਕ ਇੱਕ ਗਰੁੱਪ 'ਚ ਇੱਕ ਇੱਕ ਬੰਦਾ ਫੜਨਾ ਬਾਈ।
ਅੱਛਾ, ਵੀ ਇੱਕ ਗਰੁੱਪ ਹੈ, ਕਿੰਨੇ ਬੰਦਿਆਂ ਦਾ ਗਰੁੱਪ ਹੈ ਬਾਈ ਉਹ?
ਨਾ ਬਈ, ਉਹਦੇ ਵਿੱਚੋਂ ਅੱਸੀ ਮੁੰਡੇ ਭਜਾਏ ਸੀ ਬਾਈ। ਜਿਹੜਾ ਵੀ ਇਹਦੇ ਵਿੱਚੋਂ ਇੰਸੀਡੈਂਟ ਗਰੁੱਪ ਲਾਊਗਾ, ਉਹਨੂੰ ਇੱਕੀ ਸੌ ਰੁਪਏ ਦਿੱਤਾ ਜਾਊਗਾ ਬਾਈ।
ਅੱਸੀ ਮੁੰਡੇ ਭਜਾਈ ਨੇ। ਠੀਕ ਹੈ ਬਾਈ।
ਮੈਂ ਬਾਈ ਇਕੱਲਾ ਮੁੰਡਾ ਆਇਆ ਸੀ ਉੱਥੇ ਬਾਈ, ਦੋ ਹਜ਼ਾਰ ਸੋ ਹਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਬਾਈ।
ਅੱਸੀ ਜਣਿਆਂ ਚੋਂ ਦੋ ਹਜ਼ਾਰ ਸੋਲਾਂ ਦੇ ਵਿੱਚ, ਤੇ ਉੱਥੇ ਫਿਰ ਤੁਹਾਨੂੰ ਇੱਕੀ ਸੌ ਕੈਸ਼ ਪ੍ਰਾਈਜ਼ ਮਿਲਿਆ।
ਹਾਂ ਬਾਈ। ਹਾਂ ਬਾਈ, ਆਪਾਂ ਨੂੰ ਵਧੀਆ ਮਾਣ ਆਦਰ ਕਰ ਉੱਥੇ ਕਰਨਲ ਨੇ ਅਤੇ ਇੱਕੀ ਸੌ ਰੁਪਏ ਦਿੱਤਾ ਬਾਈ।
ਅੱਛਾ।
ਉੱਥੇ ਬਾਈ ਮੈਂ ਮੈਡੀਕਲ ਸਭ ਕੁਛ ਫਿੱਟ ਤੀ। ਉੱਥੇ ਬਾਈ ਮੇਰੀ ਚਿੱਠੀ ਨਹੀਂ, ਉਹਦੇ ਪੈ ਬੰਦੇ 'ਚ ਪੈਸੇ ਫਸ ਗਏ ਸੀ ਮੇਰੇ।
ਅੱਛਾ, ਵੀ ਉੱਥੇ ਤੁਸੀਂ ਮੰਨ ਲਓ ਇੱਕ ਏਜੰਟ ਦੇ ਥਰੂ ਗਏ ਸੀ?
ਨਾ ਨਾ, ਉਰੇ ਆ ਕੇ ਏਜੰਟ ਨਾਲ ਗੱਲ ਹੋਈ ਸੀ ਬਾਈ ਆਪਣੀ, ਉੱਥਾਂ ਮੈਂ ਹੀ ਵਗ ਗਿਆ, ਮੈਡੀਕਲ ਮੂਡੀਕਲ ਸਾਰਾ ਕੁਛ ਕਲੀਅਰ ਸੀ ਬਾਈ।
ਅੱਛਾ, ਫਿਰ ਉਹ ਏਜੰਟ ਤੁਹਾਨੂੰ ਕਿੱਥੇ ਤੱਕ ਲੈ ਕੇ ਗਿਆ?
ਉਹ ਤਾਂ ਬਾਈ ਕਹਿੰਦਾ interview 'ਚ ਵੀ ਨਾ, ਉਹਦਾ interview ਹੋਇਆ ਕਰਦੀ ਸੀ ਬਾਈ, ਅਤੇ ਵੀ ਕਹਿੰਦਾ ਨੰਬਰ ਪਵਾ ਦੂੰਗਾ, ਅਤੇ ਮੇਰੇ ਨਾਲ ਤਿੰਨ ਮੁੰਡੇ ਸੀ ਬਾਈ, ਉਹਨਾਂ ਦਾ ਨੰਬਰ ਪੈ ਗਿਆ ਸੀ ਬਾਈ।
ਹਾਂ, ਤੇਰਾ ਨਹੀਂ ਪਿਆ।
ਨਾ ਮੇਰੇ ਪੈਸੇ ਨਹੀਂ ਦਿੱਤੇ ਬਾਈ ਗਾ ਵੀ ਅਸੀਂ ਬਾਈ ਸਾਢੇ ਚਾਰ ਲੱਖ ਰੁਪਏ ਬਾਈ।
ਕਿੰਨੇ ਪੈਸੇ ਲਾਤੇ ਸੀ ਬਾਈ? ਸਾਢੇ ਚਾਰ ਲੱਖ ਰੁਪਈਆ ਤੁਸੀਂ ਟੀ ਏ ਦੀ ਭਰਤੀ ਤੇ ਲਾਇਆ ਤੇ ਬਣਿਆ ਕੁਛ ਨਹੀਂ।
ਹਾਂ ਬਾਈ, ਕੁਛ ਨਹੀਂ ਬਣਿਆ ਬਾਈ।
ਫਿਰ ਉਹ ਅਫਸੋਸ ਹੁੰਦਾ ਬਾਈ ਹੁਣ
ਬਾਈ ਬਹੁਤ ਜ਼ਿਆਦਾ ਹੁੰਦਾ ਗਾ ਚੌਂਤੀ ਪੈਂਤੀ ਬਾਈ, ਬਹੁਤ ਜ਼ਿਆਦਾ ਬਾਈ, ਨਾਲ ਦੇ ਮੁੰਡੇ ਹੋ ਗਏ ਬਾਈ ਭਰਤੀ ਉਦੋਂ।
ਕੋਈ ਦਿਲ ਦਿਲ 'ਚ ਭਾਂਬੜ ਮੱਚਦੇ ਨੇ ਵੀ ਹਾਂ, ਪਰ ਤੇਰਾ ਨਹੀਂ ਕੁਛ ਬਣਿਆ।
ਨਾ ਬਾਈ, ਚੌਂਤੀ ਪੈਂਤੀ ਭਰਤੀਆਂ ਦੇਖੀਆਂ ਟੀ ਦੀਆਂ ਬਾਈ ਮੈਂ, ਸਾਰਿਆਂ 'ਚ ਐਕਸੀਲੈਂਟ ਗਰੁੱਪ ਬਾਈ।
ਸਾਰਿਆਂ 'ਚੋਂ ਐਕਸੀਲੈਂਟ।
ਹਾਂ ਬਾਈ, ਇੱਕ ਇੱਕ ਹੀ ਬੰਦਾ ਫੜਦੇ ਸੀ ਬਾਈ।
ਕਿਆ ਬਾਤ ਹੈ ਯਾਰ, ਸਲੂਟ ਹੈ ਯਾਰ ਤੇਰੀ ਮਿਹਨਤ ਨੂੰ। ਬਾਈ ਹੁਣ ਤੱਕ ਤੁਸੀਂ ਹੈ ਨਾ ਤੇਤੀ ਚੌਂਤੀ ਭਰਤੀਆਂ ਦੇਖ ਚੁੱਕੇ ਹੋ, ਤੇ ਇਹ ਸਫ਼ਰ ਦੇ ਵਿੱਚ ਕਿੰਨਾ ਕੁ ਤੁਹਾਡਾ ਸਾਥ ਪਰਿਵਾਰ ਦਾ ਰਿਹਾ, ਕਿੰਨਾ ਕੁ ਤੁਹਾਡਾ ਸਾਥ ਤੁਹਾਡੇ ਫਰੈਂਡ ਸਰਕਲ ਦਾ ਰਿਹਾ, ਤੁਹਾਡੇ ਗੁਰੂ ਦਾ ਰਿਹਾ?
ਹਾਂ ਬਾਈ ਜੀ। ਅਤੇ ਬਾਈ ਮੇਰਾ ਸਭ ਤੋਂ ਪਹਿਲਾਂ ਤਾਂ ਮੇਰੀ ਮਾਂ ਨੇ ਮੇਰਾ ਬਹੁਤ ਕਰਿਆ ਭਰਤੀ ਦੇ ਬਾਈ, ਕਦੋਂ ਜਾਂਦੀ ਬਾਈ ਪੈਸਾ ਧੇਲੀ ਆਪੇ ਦਿੰਦੀ।
ਹੂੰ ਹੂੰ
ਅਤੇ ਬਾਕੀ ਇੱਕ ਆਪਣਾ ਮਿੱਤਰ ਆ ਬਾਈ ਫੌਜੀ ਉਰੋਂ ਬਲਕਾਰ ਸਿੰਘ ਆ ਬਾਈ, ਅਤੇ ਇੱਕ ਆਪਣਾ ਸੋਨੀ ਬਾਈ ਸੰਗਤਪੁਰੇ ਤੋਂ, ਇੱਕ ਸੇਖੋਵਾਸ ਤੋਂ ਮੁੰਡਾ ਬਾਈ ਫੋੜ ਆ।
ਅੱਛਾ, ਠੀਕ ਹੈ ਜੀ। ਹੂੰ ਹੂੰ ਫੋੜ, ਠੀਕ ਹੈ,
ਹਾਂ ਬਾਈ, ਇਹਨਾਂ ਨੇ ਆਪਾਂ ਨੂੰ ਬਹੁਤ ਮਦਦ ਕੀਤੀ ਹੈ ਬਾਈ, ਪੈਸੇ ਧੇਲੀ ਪਿੱਛੋਂ ਵੀ ਊਂ ਵੀ ਬਾਈ ਯਾਰ।
ਠੀਕ ਹੈ। ਊਂ ਵੀ ਬਈ
ਹਾਂ ਬਾਈ, ਆਪਣਾ ਹੁਣ ਵੀ ਖੜ੍ਹੇ ਨੇ ਅਤੇ ਖੜ੍ਹਦੇ ਰਹਿਣਗੇ ਬਾਈ।
ਠੀਕ ਹੈ। ਬਈ ਲੱਤਾਂ ਕਿੰਨਾ ਕਿੰਨਾ ਨੇ ਖਿੱਚੀਆਂ
ਬਾਈ ਬਹੁਤ ਜ਼ਿਆਦਾ ਨੇ ਖਿੱਚੀਆਂ ਲੱਤਾਂ।
ਵੀ ਬਈ ਕਿਤੇ ਇਹ ਅੱਗੇ ਨਾ ਲੰਘ ਜੇ, ਗਰਾਊਂਡ 'ਚ ਉਂਗਲ ਖੜੀ ਕਰ ਦਿੰਦਾ ਵੀ ਜਿਹੜਾ ਮਰਜ਼ੀ ਆਇਓ।
ਹਾਂ ਬਾਈ, ਹਾਂ ਹਾਂ ਬਾਈ, ਹਾਂ। ਮਾਲਕ ਨੇ ਬਾਈ ਇਹੀ ਬਾਂਹ ਫੜੀ ਅਜੇ ਤੱਕ ਕਿਤੇ ਉਂਗਲ ਥੱਲੇ ਹੋਣ ਨਹੀਂ ਦਿੱਤੀ।
ਕਿਆ ਬਾਤ ਹੈ ਯਾਰ।
ਹੂੰ।
ਤੇ ਵੀ ਫਿਰ ਲੱਤਾਂ ਬਹੁਤ ਖਿੱਚੀਆਂ ਗਈਆਂ ਹੈ।
ਬਹੁਤ ਖਿੱਚੀਆਂ ਬਾਈ, ਆਪਣੇ ਕਿਸੇ ਗੌਲੀ ਨਹੀਂ ਕਰੀ ਸਹੀ ਗੱਲ ਆ।
ਠੀਕ ਹੈ। ਤੇ ਵੀਰੇ ਫਿਰ ਉਹ 'ਚ ਤੁਹਾਡੀ ਲਿਸਟ 'ਚ ਉਹ ਹਜੇ ਵੀ ਹਾਜ਼ਰ ਨੇ ਬੰਦੇ?
ਹਾਂ ਬਾਈ, ਹੈਗੇ ਨੇ ਬਾਈ, ਬਹੁਤ ਮੁੰਡੇ ਭਰਤੀ ਕਰਾ।
ਕਰਕੇ ਦਿਖਾਉਣਾ ਉਹਨਾਂ ਨੂੰ ਕੁਛ?
ਹਾਂ ਬਾਈ, ਬਹੁਤ ਮੁੰਡੇ ਭਰਤੀ, ਸਾਰੇ ਪਿੰਡ ਵਾਂਗੂ ਭਰਤੀ ਕਰਾਤੇ ਬਾਈ ਆਪਾਂ ਨੇ।
ਇਕੱਲੇ ਬੰਦੇ ਨੇ।
ਹਾਂ ਬਾਈ, ਅਤੇ ਇੱਕ ਆਪਾਂ ਨਾਂ ਤਾਂ ਲੈਣਾ ਨਹੀਂ ਚਾਹੁੰਦੇ ਬਾਈ, ਆਪਾਂ ਆਪਣੀ ਆਪਣੇ ਭਰਤੀ ਕਰਾਇਆ ਸੀ ਮੁੰਡਾ, ਤਿੰਨ ਮੁੰਡੇ।
ਹਾਂਜੀ ਹਾਂਜੀ ਹਾਂਜੀ,
ਗੱਲਾਂ ਕਰਨ ਗਾਉਂ ਵੇਲੇ ਬਈ ਹੋਰ ਗੱਲ ਹੁੰਦੀ ਹੈ, ਬਾਅਦ 'ਚ ਹੋਰ ਗੱਲ ਹੁੰਦੀ ਹੈ।
ਠੀਕ ਹੈ।
ਉਹ ਤਾਂ ਬਥੇਰਾ ਐਂ ਕਰ ਦਾਂਗੇ ਬਾਈ, ਬਾਅਦ 'ਚ ਸਾਨੂੰ ਪਤਾ ਹੀ ਹੈ ਜਦੋਂ ਭਰਤੀ ਭੁਰਤੀ ਹੋ ਗਏ ਬਾਈ।
ਵੀ ਫਿਰ ਅਗਲਾ ਹਾਲ ਨਹੀਂ ਪੁੱਛਦਾ
ਹਾਂ ਹਾਂ ਬਾਈ, ਤੂੰ ਕਿੱਥੇ ਮੈਂ ਕੌਣ ਬਾਈ ਵਿੱਚ
ਵੀ ਕਿਹੜਾ ਮਿਹਨਤ ਉਹਨਾਂ ਦੀ ਤੂੰ ਕਰਾਈ।
ਬਾਈ। ਨਾ ਰੇਸ ਲਵਾ ਕੇ ਆਏ ਪਟਿਆਲੇ ਆਪ ਜਾ ਕੇ ਬਾਈ।
ਅੱਛਾ, ਪਰ ਬਾਅਦ ਚ sheera sheera ਨਹੀਂ।
ਹਾਂ ਬਾਈ, ਬਾਂਹ ਫੜ ਕੇ। ਹਾਂ, ਉੱਥੇ ਬਾਈ ਮੇਰੇ ਕੁੱਟ ਵੀ ਪਈ ਜਾਣ ਉੱਥੇ, ਮੈਂ ਭੱਜਿਆ ਆਇਆ ਉੱਥੋਂ।
ਕਿਵੇਂ ਬਾਈ, ਕੀ ਹੋ ਗਿਆ ਸੀ ਉਹ?
ਮੈਂ ਰੇਸ ਲਵਾਉਣੇ ਗਿਆ ਸੀ ਬਾਈ ਉਹ ਮੁੰਡਿਆਂ ਦੇ।
ਠੀਕ ਹੈ।
ਅਤੇ ਹਾਂ, ਅਤੇ ਇੱਕ ਮੇਰੇ ਚਾਚੇ ਦਾ ਮੁੰਡਾ ਸੀ ਬਾਈ, ਅਤੇ ਦੋ ਤਿੰਨ ਬਾਹਰੋਂ ਦੇ ਮੁੰਡਿਆਂ ਚੱਲ ਕਾਹਨੂੰ ਨਾਂ ਲੈਣੇ ਨੇ।
ਹੂੰ ਹੂੰ
ਅਤੇ ਭਰਤੀ ਹੋ ਗਏ ਬਾਈ, ਉਦੋਂ ਬਾਅਦ ਤੂੰ ਕੌਣ ਮੈਂ ਕੌਣ ਬਾਈ।
ਮੈਂ ਕਹਾਂ ਇਹ ਆ ਦੁਨੀਆ ਅੱਜ ਦੀ।
ਹੂੰ ਬਾਈ ਬਹੁਤ ਆਪਣੇ ਬਾਈ ਮਾੜੀ ਨਹੀਂ ਕਰੀ ਅਜੇ ਤੱਕ ਕਿਸੇ ਬੰਦੇ ਦੀ ਵੀ।
ਠੀਕ ਹੈ। ਸੀਰੇ ਵੀਰੇ, ਮਤਲਬ ਜਿੰਨਾ ਕੁ ਮੈਨੂੰ ਤੁਹਾਡੇ ਬਾਰੇ ਨੌਲੇਜ ਇਕੱਠੀ ਮੈਂ ਕਰੀ ਹੈ, ਤੁਸੀਂ ਇਸ ਸਫ਼ਰ ਦੇ ਦੌਰਾਨ ਕੈਂਪ ਵੀ ਲਗਾਉਂਦੇ ਰਹੇ ਹੋ ਮੁੰਡਿਆਂ ਦੇ, ਤੇ ਉਹਦੇ ਬਾਰੇ ਦੱਸੋ ਕੁਛ।
ਹਾਂ ਬਾਈ ਜੀ। ਅਤੇ ਬਾਈ ਮੈਂ ਦੋ ਹਜ਼ਾਰ ਸੋਲਾਂ, ਸਤਾਰਾਂ, ਅਠਾਰਾਂ ਅਤੇ ਉੱਨੀ ਦੇ ਵਿੱਚ ਕੈਂਪ ਲਾ ਕੇ ਆਇਆ ਬੋਹਾ ਬਾਈ ਆਪਣੇ।
ਬੋਹਾ, ਠੀਕ ਹੈ।
ਹਾਂ ਬਾਈ, ਆਪਣੇ ਖੰਡੇ ਬਾਅਦ ਵੀ ਟ੍ਰੇਨਿੰਗ ਦਿੱਤੀ ਮੁੰਡੇ ਨੂੰ ਅਤੇ ਬੋਹਾ ਵੀ ਬਾਈ।
ਹੂੰ ਹੂੰ
ਅਤੇ ਬੋਹਾ ਬਾਈ ਆਪਣੇ ਮੁੰਡੇ ਨੂੰ ਲੈ ਗਿਆ ਸੀ ਮੈਂ ਨਾਲ ਬਾਈ ਆਪਣੇ ਉਰੋਂ, ਅਤੇ ਉਹ ਬੰਦਾ ਮੇਰੇ ਨਾਲ ਬਾਈ ਇੱਥੋਂ ਪੈਸੇ ਪੂਸੇ ਪਿੱਛੇ ਬਸ ਪੈਸੇ ਲੈ ਆਇਆ ਬਾਈ, ਉਰੇ ਆ ਕੇ ਮੁੱਕਰ ਗਿਆ, ਕਹਿੰਦਾ ਬਾਈ ਮੈਂ ਪੈਸੇ ਦਿੱਤੇ ਲੈ ਕੇ।
ਹੂੰ ਹੂੰ ਅੱਛਾ, ਉਰੇ ਆ ਕੇ ਕਹਿੰਦਾ ਵੀ ਮੈਂ ਲਿੱਤੇ ਨਹੀਂ।
ਹਾਂ, ਲੈਤੇ ਨਹੀਂ ਹੈਗੇ ਬਾਈ। ਬਹੁਤ ਧੱਕਾ ਹੋਇਆ ਬਾਈ ਉਦੋਂ ਮੇਰੇ ਨਾਲ।
ਠੀਕ ਹੈ। ਤੇ sheera ਵੀਰੇ ਕਬੱਡੀ ਵੀ ਖੇਡਦਾ ਰਿਹਾ?
ਹਾਂ ਬਾਈ, ਪਹਿਲਾਂ ਕਬੱਡੀ ਵੀ ਖੇਡਦੇ ਆਏ ਅਤੇ ਹੁਣ ਵੀ ਬਾਈ ਤਿਆਰੀ ਕਰੀ ਜਾਂਦੇ ਹਾਂ ਕਬੱਡੀ ਦੇ ਵਿੱਚ ਹੀ ਬਾਈ।
ਅੱਛਾ, ਕਿੰਨੇ ਕਿੱਲੋ ਚ ਖੇਡਦਾ ਬਾਈ?
ਹਾਂ ਬਾਈ। ਬਾਈ ਸੱਤਰ ਕਿਲੋ ਖੇਡਦੇ ਮੈਂ ਤਾਂ।
ਸੱਤਰ ਕਿੱਲੋ ਚ।
ਹਾਂ ਬਾਈ।
ਤੇ ਫਿਰ ਕੋਈ ਰਿਕਾਰਡ ਕਾਇਮ ਕਰਿਆ ਕਬੱਡੀ 'ਚ ਵੀ?
ਨਾ ਬਾਈ, ਕਬੱਡੀ ਤਾਂ ਹੁਣੇ ਲੱਗਿਆ ਹੂੰ ਖੇਡਣ ਵਾਸਤੇ, ਇੱਧਰ ਆਪਣੇ ਦਾ game ਕਣੀ, ਇੱਧਰ ਐਥਲੀਟ ਕਣੀ ਆ।
ਠੀਕ ਹੈ, ਐਥਲੈਟਿਕਸ ਦੇ ਵਿੱਚ ਬਹੁਤ ਹੈ।
ਹਾਂ, ਇੱਧਰ ਦਾ ਕੋਈ ਚੱਕਰ ਨਹੀਂ ਬਾਈ ਆਪਾਂ ਨੂੰ।
ਫਿਰ ਇੱਧਰ game ਦੇ ਵਿੱਚ ਵੀਰੇ ਹੁਣ ਤੁਸੀਂ ਜਿਵੇਂ ਨੈਸ਼ਨਲ ਸਟੇਟ ਖੇਡ ਰਹੇ ਹੋ, ਤਾਂ ਇਹਦੇ 'ਚ ਤੁਸੀਂ ਕਿੰਨੇ ਕਿੰਨੇ ਕਿਲੋਮੀਟਰ ਵਾਲਾ ਖੇਡ ਰਹੇ ਹੋ?
ਹਾਂ। ਮੈਂ ਬਾਈ ਦਸ ਕਿਲੋ, ਪੰਦਰਾਂ ਸੌ ਮੀਟਰ, ਦਸ ਕਿਲੋਮੀਟਰ, ਪੰਜ ਕਿਲੋਮੀਟਰ, ਇੱਕੀ ਕਿਲੋਮੀਟਰ ਬਾਈ, ਇਹ ਇਵੈਂਟ ਨੇ ਮੇਰੇ ਬਾਈ।
ਇਹਨਾਂ ਦੇ ਵਿੱਚ ਇਵੈਂਟ ਤੁਸੀਂ ਕ੍ਰੀਏਟ ਕਰੇ ਨੇ।
ਹਾਂ ਬਾਈ, ਹਾਂ ਬਾਈ।
ਠੀਕ ਹੈ। ਤੇ sheera ਆਉਣ ਵਾਲੇ ਸਮੇਂ ਦੇ ਵਿੱਚ ਆਰਮੀ 'ਚ ਹੀ ਜਾਣਾ ਚਾਹੁੰਦਾ ਹੈ ਜਾਂ ਕੋਈ ਹੋਰ ਹੁਣ ਫਿਰ ਧਿਆਨ,
ਨਾ ਬਾਈ, ਆਪਾਂ ਆਰਮੀ 'ਚ ਜਾਣਾ ਆਪਾਂ ਤਾਂ ਬਾਈ। ਹੂੰ ਹਾਂ, ਬਸ ਹੋਰ ਨਹੀਂ ਕੋਈ ਕਰਨਾ ਕੰਮ ਬਾਈ, ਆਰਮੀ 'ਚ।
ਮਤਲਬ ਜਨੂੰਨ ਹੈ, ਕੀੜਾ ਹੈ ਵੀ ਜਾਣਾ ਹੈ। ਪਰਮਾਤਮਾ ਕਰੇ ਵੀਰੇ ਤੂੰ ਜ਼ਰੂਰ ਤੇਰੇ ਆਰਮੀ ਦੀ ਡਰੈਸ ਜ਼ਰੂਰ ਪਵੇ, ਤੂੰ ਇੰਨੀ ਮਿਹਨਤ ਕਰ ਰਿਹਾ, ਚੰਗੀ ਗੱਲ ਹੈ।
ਹਾਂ ਹਾਂ ਬਾਈ।
ਤੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਬਾਈ ਇਹੀ ਕਹਿਣਾ ਵੀ ਮਿਹਨਤ ਕਰੋ ਬਾਈ, ਆਹ ਫਰੋਡ ਬੰਦਿਆਂ ਤੋਂ, ਦਲਾਲਾਂ ਤੋਂ ਬਚੋ ਅਤੇ ਨਸ਼ੇ ਪੱਤੇ ਤੋਂ ਦੂਰ ਰਹੋ ਬਾਈ।
ਹੂੰ ਹੂੰ ਹੂੰ
ਅਤੇ ਮਾਲਕ ਦੀ ਕਿਰਪਾ ਨਾਲ ਬਈ ਮਿਹਨਤ ਕਰਿਆ ਕਰੋ ਦੱਬ ਕੇ ਬਾਈ।
ਹੂੰ
ਅਤੇ ਬਸ ਬਾਈ ਪੈਸੇ ਧੇਲੇ ਤੋਂ ਵੀ ਕਿਸੇ ਨੂੰ ਆਪਦੀ ਮਿਹਨਤ ਦੇ ਸਿਰ 'ਤੇ ਭਰਤੀ ਹੋ ਬਾਈ।
ਦੋਸਤੋ, ਇਹ ਸਨ ਸਾਡੇ ਨਾਲ ਬਾਈ ਇੰਦਰਜੀਤ ਸਿੰਘ sheera, ਜਿਹੜਾ ਕਿ ਆਪਦੀ ਮਿਹਨਤ ਨੂੰ ਅੱਜ ਵੀ ਬਰਕਰਾਰ ਰੱਖ ਰਿਹਾ ਹੈ। ਦੋ ਹਜ਼ਾਰ ਨੌ ਤੋਂ ਦੌੜਨ ਲੱਗਿਆ ਹੈ ਤੇ ਅੱਜ ਤੱਕ ਸਿਰਫ ਦੌੜਦਾ ਹੀ ਆ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਕਰੇ ਇਹ ਜਲਦੀ ਆਰਮੀ ਦੇ ਵਿੱਚ ਭਰਤੀ ਹੋਵੇ, ਪਰਮਾਤਮਾ ਇਹਦੀ ਮਿਹਨਤ ਨੂੰ ਰੰਗ ਭਾਗ ਲਾਵੇ। ਸਾਡੇ ਆਉਣ ਵਾਲੇ ਨਵੇਂ-ਨਵੇਂ ਪ੍ਰੋਜੈਕਟ ਦੇਖਣ ਲਈ shortcut studio YouTube channel ਅਤੇ ਫੇਸਬੁੱਕ ਪੇਜ ਨੂੰ ਜ਼ਰੂਰ ਲਾਈਕ ਕਰੋ ਅਤੇ ਸ਼ੇਅਰ ਕਰੋ। ਧੰਨਵਾਦ ਦੋਸਤੋ।